ਜੀ ਹਾਂ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਸਰ, ਕੀ ਵਿਸ਼ਾ ਤੁਹਾਡਾ ਹੈਗਾ?
ਦੇਖੋ, ਖਾਸ ਕਰਕੇ ਸਾਡੀ ਸਰਕਾਰ ਨੂੰ 3.25 ਸਾਲ ਹੋ ਗਏ ਬਣੀ ਨੂੰ। ਮੈਂ ਇਹਨਾਂ ਪਹਿਲੀਆਂ ਸਰਕਾਰਾਂ ਨੂੰ ਵੀ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਵਾਂ ਵੀ ਅੱਜ ਤੱਕ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਕਦੇ ਮਾਨ ਸਨਮਾਨ ਲਈ ਕੁਛ ਆਪਣੇ ਦਫ਼ਤਰਾਂ ਦੇ ਅੰਦਰ ਜਾਂ ਬਾਹਰ ਕਦੇ ਇਹੋ ਜਿਹਾ ਲੋਕਾਂ ਦੇ ਵਿੱਚ ਮਾਨ ਸਤਿਕਾਰ ਵਾਲੀ ਗੱਲ ਕੀਤੀ ਹੈ, ਜਿਹੜੀ ਅੱਜ ਤੁਸੀਂ ਬਾਬਾ ਸਾਹਿਬ ਦੇ ਨਾਮ ਨੂੰ ਲੈ ਕੇ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਨੂੰ ਲੈ ਕੇ ਅੱਜ ਦੂਰ ਪ੍ਰਚਾਰ ਜਿਹੜਾ ਕਰਦੇ ਫਿਰਦੇ ਹੋ? ਤੁਹਾਨੂੰ ਅੱਜ Punjab ਦੇ 3 ਕਰੋੜ ਲੋਕ ਪੁੱਛਣਾ ਚਾਹੁੰਦੇ ਆ ਵੀ ਬਾਬਾ ਸਾਹਿਬ ਦੀ ਇੱਕ ਆਮ ਆਦਮੀ ਪਾਰਟੀ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਮਾਣ ਆ Punjab ਦਾ, ਉਹਨਾਂ ਨੇ ਪਹਿਲੇ ਦਿਨ ਤੋਂ ਇੱਕ Punjab ਦੇ ਲੋਕਾਂ ਨੇ ਜਦੋਂ ਐਡਾ ਵੱਡਾ ਬਹੁਮਤ ਦੇ ਕੇ Punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਸਰਕਾਰ ਬਣਨ ਤੋਂ ਬਾਅਦ ਹਰ ਦਫ਼ਤਰ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜਿਹੜਾ ਮਾਨ ਸਨਮਾਨ ਦਾ ਵਾ, ਉਹ ਹਰ ਦਫ਼ਤਰ ਦੇ ਵਿੱਚ ਲਾਇਆ ਗਿਆ। ਜਿੱਥੇ ਤੱਕ ਭਾਜਪਾ ਦੀ ਗੱਲ ਕਰੀਏ, ਹਜੇ 4 ਮਹੀਨੇ ਉਹਨਾਂ ਦੀ ਸਰਕਾਰ ਨੂੰ ਨਹੀਂ ਹੋਏ, ਉਹਨਾਂ ਨੇ ਪਹਿਲੇ ਦਿਨ ਬਾਬਾ ਸਾਹਿਬ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਿਹੜੀ ਅਸੀਂ ਮਾਨ ਸਨਮਾਨ ਲਈ ਆਪਣੇ ਹਰ ਬੰਦੇ ਨੂੰ ਦਿਖਾਉਣ ਲਈ ਵੀ ਇਹਨਾਂ ਦਾ ਕਰਕੇ ਆਪਾਂ ਅੱਜ ਆਜ਼ਾਦੀਆਂ ਦੇ ਨਿੱਘ ਮਾਣ ਰਹੇ ਹਾਂ ਜਾਂ ਆਪਣਾ ਸੰਵਿਧਾਨ ਚੱਲ ਰਿਹਾ ਵਾ, ਉਹਨਾਂ ਦੇ ਪਹਿਲਾਂ ਤੁਸੀਂ ਆਪਣੀਆਂ ਫੋਟੋਆਂ ਲਾਹ ਕੇ ਸਾਈਡ 'ਤੇ ਰੱਖ ਕੇ ਆਪਣੇ ਆਪ ਬੰਦਿਆਂ ਦੀਆਂ ਲਾਈਆਂ। ਪਿਛਲੀਆਂ ਸਰਕਾਰਾਂ ਦੇ ਜਿੰਨੇ ਵੀ ਆਗੂ ਸਾਹਿਬਾਨ ਨੇ, ਉਹਨਾਂ ਨੇ ਜਾਂ ਤਾਂ ਆਪਣੇ ਪੁਰਾਣਿਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਸੀ ਜਿਹੜੇ ਦੇਸ਼ ਦੇ ਲੀਡਰ ਸੀਗੇ, ਜਾਂ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਸੀ। ਇਹ ਮਾਨ ਸਨਮਾਨ ਆਮ ਆਦਮੀ ਪਾਰਟੀ ਨੇ ਦਿੱਤਾ ਔਰ ਬਣਦਾ ਵੀ ਆ, ਕਿਉਂਕਿ ਇਹਨਾਂ ਦੇ ਕਰਕੇ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਾਡਾ ਸੰਵਿਧਾਨ ਬਣਾਇਆ ਦੇਸ਼ ਦਾ, ਉਹਨੂੰ ਅੱਜ ਅਸੀਂ ਲੈ ਕੇ ਹਰ ਚੀਜ਼ ਦਾ ਜਿਹੜਾ ਇਹ ਲੋਕਤੰਤਰ ਆ, ਉਹਦੇ ਕਰਕੇ ਮਜ਼ਬੂਤ ਆ। ਅਸੀਂ ਉਹ ਚੀਜ਼ ਨੂੰ ਅੱਗੇ ਲੈ ਕੇ ਅੱਜ ਲੋਕਾਂ ਦੇ ਵਿੱਚ ਜਾ ਰਹੇ ਹਾਂ। ਇਹਨਾਂ ਲੋਕਾਂ ਨੂੰ ਸਿਵਾਏ ਲੋਕਾਂ ਦੇ ਭਟਕਾਉਣ ਤੋਂ ਔਰ ਸਿਵਾਏ Punjab ਦੇ ਮਾਹੌਲ ਖਰਾਬ ਕਰਨ ਤੋਂ ਹੋਰ ਕੋਈ ਦੂਜਾ ਕੰਮ ਨਹੀਂ ਦਿਖਦਾ। ਤੁਹਾਡੇ ਪ੍ਰੈਸ ਇੱਕ ਚੌਥਾ ਥੰਮ੍ਹ ਆ, ਤੁਹਾਡੇ ਰਾਹੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ 3.25 ਸਾਲ ਹੋ ਗਏ, ਤੁਸੀਂ ਇੱਕ ਵਾਰੀ ਦੱਸੋ ਜੇ ਕੋਈ ਕਰਪਸ਼ਨ ਕਿਸੇ ਸਾਡੇ ਬੰਦੇ ਨੇ ਕੀਤੀ ਤੇ ਅਸੀਂ ਉਹਦੇ ਉੱਤੇ ਕਾਰਵਾਈ ਕੀਤੀ। ਤੁਸੀਂ ਆਪਣੇ ਬੰਦਿਆਂ ਨੂੰ ਲੁਕਾਉਣ ਦੀ ਖਾਤਰ ਅੱਜ ਆਮ ਆਦਮੀ ਪਾਰਟੀ ਵੱਲ ਉਂਗਲ ਕਰ ਰਹੇ ਹੋ। ਇਹ ਮਾਨ ਸਨਮਾਨ ਕੱਲ੍ਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਤੇ ਤੁਸੀਂ ਦੇਖਿਆ ਹੋਣਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜੋ ਪਾਰਟੀ ਦੇ ਥੱਲੇ ਵਰਕਰਾਂ ਨੂੰ ਸੰਦੇਸ਼ ਸੀ, ਕੱਲੇ ਕੱਲੇ ਵਰਕਰ ਨੇ ਕੱਲ੍ਹ ਉੱਥੇ ਪਹਿਰਾ ਦੇ ਕੇ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੇ ਸ਼ਰਧਾ ਸੁਮਨ ਭੇਟ ਕੀਤੇ ਆ। ਔਰ ਮੈਂ ਤੁਹਾਡੇ ਰਾਹੀਂ ਵਿਦੇਸ਼ੀ ਤਾਕਤਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਇਹ ਬਾਬਾ ਸਾਹਿਬ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਕਿਹਦਾ ਕਿਹਦਾ ਨਾਮ ਲਵਾਂ, ਉਹਨਾਂ ਮਹਾਨ ਯੋਧਿਆਂ ਦੀ ਧਰਤੀ ਆ। ਤੁਹਾਨੂੰ ਕਿਸੇ ਵੀ ਗੱਲ ਦੇ ਵਿੱਚ, ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਦੇ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ।
ਤਾਂ ਤੁਹਾਨੂੰ ਕੀ ਲੱਗਦਾ ਹੈਗਾ, ਜਿਵੇਂ ਕਿ ਕੱਲ੍ਹ ਵੀ ਹੋਰ ਵੀ ਪਾਰਟੀ ਦੇ ਆਗੂਆਂ ਨੇ ਪਹਿਰਾ ਦਿੱਤਾ, ਕਹਿੰਦੇ ਜੀ ਸੂਬਾ ਸਰਕਾਰ ਤੇ ਵੀ ਸਵਾਲ ਚੁੱਕੇ ਆ, ਇਹ ਸਿਆਸਤ ਫਿਰ ਕਿਹੋ ਜਿਹੀ ਕਰ ਰਹੇ ਨੇ ਲੋਕ?
ਦੇਖੋ, ਸਵਾਲ ਇਹ ਤਾਂ ਚੱਕਣ ਜੇ ਇਹਨਾਂ ਨੇ ਆਪ ਕੁਛ Punjab ਦੇ ਲੋਕਾਂ ਨੇ ਆਪਣਾ ਫਤਵਾ ਦਿੱਤਾ। 5 ਸਾਲ ਬਾਅਦ ਸਾਨੂੰ ਵੀ ਪੁੱਛੂਗੇ ਲੋਕ Punjab ਦੇ ਵੀ ਤੁਸੀਂ 5 ਸਾਲ ਤੁਹਾਨੂੰ ਅਸੀਂ 92 ਮੈਂਬਰ ਚੁਣ ਕੇ ਦਿੱਤੇ ਸੀ ਤੇ ਤੁਸੀਂ 5 ਸਾਲ ਬਾਅਦ ਸਾਡੇ ਕੋਲ ਆਏ ਹੋ, ਕੀ ਕਰਕੇ ਆਏ ਹੋ? ਉਹ ਜਵਾਬ ਦੇਣਾ ਸਾਡਾ ਕੰਮ ਆ। ਇਹਨਾਂ ਨੂੰ ਜੇ ਇਹਨਾਂ ਨੇ ਕੁਛ ਕੀਤਾ ਹੁੰਦਾ ਫਿਰ ਸਾਨੂੰ ਕਾਹਨੂੰ ਲੋਕ ਐਡਾ ਵੱਡਾ ਫਤਵਾ ਦਿੰਦੇ? ਇਹਨਾਂ ਨੇ ਕੀਤਾ ਕੁਛ ਨਹੀਂ ਸੀ। ਹੁਣ ਸਾਡੇ ਕੰਮਾਂ ਨੂੰ ਦੇਖ ਕੇ ਇਹ ਜ਼ਰੂਰ ਮਹਿਸੂਸ ਕਰਦੇ ਆ, ਯਾਰ ਸਾਡੇ ਤੋਂ ਕਿਉਂ ਨਹੀਂ ਇਹ ਕੰਮ ਹੋਏ ਜਿਹੜੇ ਇਹ ਕਰ ਰਹੇ ਆ। ਉਹਦੇ ਕਰਕੇ ਇਹਨਾਂ ਨੂੰ ਅੰਦਰੂਨੀ ਅੱਜ ਇਹ ਭੜਕਣਾ ਹੋਈ ਹੋਈ ਆ। ਜਿਵੇਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਵਾ, ਉਹਨੂੰ 32 ਉਹ ਲੈ ਬੈਠੇ। ਪਹਿਲਾਂ 32 MLA ਕਹਿੰਦਾ ਸੀ ਮੇਰੇ ਸੰਪਰਕ 'ਚ ਆ, ਅੱਜ 32 ਬੰਬਾਂ ਦੀ ਗੱਲਾਂ ਕਰੀ ਜਾਂਦਾ। ਉਹਨੂੰ 32 ਦੀ ਰਾਸ਼ੀ ਜਿਹੜੀ ਆ ਪਤਾ ਨਹੀਂ ਕਿਹੜੇ ਪੰਡਤ ਨੂੰ ਹੱਥ ਦਿਖਾ ਕੇ ਜਾਂ ਕਿਹੜੇ ਗਿਆਨੀ ਤੋਂ ਪੁੱਛ ਕੇ ਆ ਗਿਆ ਵੀ ਉਹਨੇ ਕਿਹਾ ਹੋਣਾ ਵੀ 32 32 ਕਰੀ ਜਾ, ਸ਼ਾਇਦ ਕਿਤੇ ਮੁੱਖ ਮੰਤਰੀ ਬਣ ਜਾਵੇ। ਪਰ ਉਹਦਾ ਉਹ ਸੁਪਨਾ ਮੈਨੂੰ ਲੱਗਦਾ ਉਹ ਪੰਡਤ ਨੂੰ ਹੁਣ ਉਹਦੇ ਖਿਲਾਫ ਨਾ ਕੋਈ ਕਾਰਵਾਈ ਕਰਾਵੇ ਜਿਹਦੇ ਕੋਲੋਂ 32 32 ਪੁੱਛ ਕੇ ਆਇਆ ਸੀਗਾ। ਅੱਜ ਜੋ ਦੇਸ਼ ਨੂੰ ਤੋੜਨ ਦੀਆਂ ਤਾਕਤਾਂ ਨੇ, ਉਹਨਾਂ ਨੂੰ ਕਿਸੇ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਬੰਬ ਚਾਹੇ ਵਿਦੇਸ਼ 'ਚ ਬੈਠਾ ਕੋਈ, ਚਾਹੇ ਇੱਥੇ ਆ, ਬੰਬ ਪਹਿਲਾਂ ਵੀ ਚੱਲੇ ਨੇ ਇਹਨਾਂ ਦੇ ਰਾਜਾਂ ਦੇ ਵਿੱਚ।
ਬੰਬ ਕੋਈ ਹੁਣ ਪਹਿਲੀ ਵਾਰ ਨਹੀਂ ਚੱਲੇ, ਪਰ ਇਹ ਪੰਜਾਬੀ ਨੇ ਹਰ ਬੰਬ ਦਾ ਜਵਾਬ ਵੀ ਦੇ ਦਿੰਦੇ ਆ, ਹਰ ਗੋਲੀ ਦਾ ਜਵਾਬ ਵੀ ਦੇ ਦਿੰਦੇ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਬਾਜਵਾ ਸਾਹਿਬ ਨੂੰ ਕਹੋ ਫੋਕੀ ਸਿਆਸਤ ਕਰਨ ਲਈ Punjab ਦੇ ਲੋਕਾਂ ਦੇ ਅੰਦਰ ਦਹਿਸ਼ਤ ਨਾ ਪਾਓ। ਆਪਣੇ Punjab ਨੂੰ ਉਹੀ ਰੰਗਲਾ Punjab, ਉਹੀ ਹੱਸਦਾ Punjab, ਪੰਜ ਦਰਿਆਵਾਂ ਦੀ ਧਰਤੀ Punjab, ਉਹ ਬਣਾਉਣ ਲਈ ਜੋ ਸਾਡੇ ਮੁੱਖ ਮੰਤਰੀ ਸਾਹਿਬ ਔਰ ਸਾਡੇ ਸੁਪਰੀਮੋ ਕੋਸ਼ਿਸ਼ ਕਰ ਰਹੇ ਆ ਔਰ ਕੰਮ ਕਰ ਰਹੇ ਆ, ਉਹਦੇ ਵਿੱਚ ਤੁਸੀਂ ਵਿੱਚ ਅੜਿੱਕਾ ਨਾ ਬਣੋ। ਕੰਮ ਨੂੰ ਦੇਖੋ, ਫਿਰ ਤੁਸੀਂ ਕਰ ਲਿਓ ਜਦੋਂ ਤੁਹਾਡਾ ਸਮਾਂ ਆਊਗਾ।
ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕਰ ਰਿਹਾ ਚੰਡੀਗੜ੍ਹ 'ਚ ਇਸੇ ਮਾਮਲੇ ਨੂੰ ਲੈ ਕੇ, ਬਾਜਵਾ ਨੂੰ ਲੈ ਕੇ।
ਦੇਖੋ, ਇਹੀ ਤਾਂ ਚਾਹੁੰਦੇ ਸੀ ਉਹ, ਤਾਂ ਹੀ ਤਾਂ 32 33 ਕਰੀ ਗਏ, 32 32, ਉਹੀ 32 ਕਰਕੇ ਹੁਣ ਉਹਨਾਂ ਨੇ ਧਰਨੇ ਸ਼ੁਰੂ ਕਰ ਦੇਣੇ ਆ। ਦੇਸ਼ ਦੇ ਅੰਦਰ ਤੁਸੀਂ ਦੱਸੋ, ਚਾਹੇ ਕੋਈ ਵੀ ਬੰਦਾ ਵਾ, ਚਾਹੇ ਮੈਂ ਆ, ਚਾਹੇ ਕੋਈ ਵੀ ਕਿਸੇ ਵੀ ਮਹਿਕਮੇ ਨਾਲ ਜੁੜਿਆ, ਜੇ ਕੋਈ ਦੇਸ਼ ਨੂੰ ਤੋੜਨ ਦੀਆਂ ਜਾਂ ਦੇਸ਼ ਦੇ ਲੋਕਾਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਕਰੂਗੇ, ਆਪਣੀਆਂ ਏਜੰਸੀਆਂ ਕਾਹਦੇ ਲਈ ਨੇ? ਕਾਹਦੇ ਲਈ ਨੇ ਉਹ ਅਫਸਰ ਜਿਹੜੇ ਐਡੇ ਐਡੀਆਂ ਰੁਤਬਿਆਂ ਤੇ ਲੱਗੇ ਹੋਏ ਆ? ਪ੍ਰਤਾਪ ਸਿੰਘ ਬਾਜਵੇ ਦੀਆਂ ਕਿਹੜੇ ਪਾਕਿਸਤਾਨੀ IS ਦੇ ਨਾਲ ਤਾਰਾਂ ਜੁੜੀਆਂ ਹੋਈਆਂ, ਜਿਹੜੀਆਂ ਉਹ ਕਹਿ ਰਿਹਾ ਵੀ 32 ਬੰਬ ਹਜੇ ਜਿੰਦਾ ਫਿਰਦੇ ਨੇ ਇੱਥੇ। ਇਸ ਕਰਕੇ ਦੇਸ਼ ਨੂੰ ਨਾ ਤੋੜੋ। ਦੇਸ਼ ਨੇ ਅੱਗੇ ਹੀ, Punjab ਨੇ ਖਾਸ ਕਰਕੇ ਬਹੁਤ ਵੱਡਾ ਪਿੰਡੇ ਤੇ ਸੰਤਾਪ ਹੰਢਾਇਆ ਵਾ।
ਤੇ
ਬਹੁਤ ਜਿਨ੍ਹਾਂ ਦੇ ਗਏ ਆ ਉਹਨਾਂ ਨੂੰ ਪਤਾ ਵਾ, ਉਹ ਮਾਵਾਂ ਅੱਜ ਵੀ ਰੋਂਦੀਆਂ ਨੇ ਔਰ ਭੈਣਾਂ ਉਹ ਅੱਜ ਵੀ ਰੋਂਦੀਆਂ। ਉਹ ਇਸ ਗੱਲ ਦਾ ਉਹਨਾਂ ਦੇ ਅੱਖਾਂ 'ਚੋਂ, ਪ੍ਰਤਾਪ ਬਾਜਵਾ ਜੀ ਔਰ ਕਾਂਗਰਸੀ, ਉਹਨਾਂ ਦੇ ਅੱਖਾਂ ਦੇ ਹੰਝੂ ਪੂੰਝਣ ਲਈ ਅੱਜ ਮੁੱਖ ਮੰਤਰੀ ਕੰਮ ਕਰ ਰਿਹਾ ਵਾ।
ਉਹਨਾਂ Punjab ਦੇ ਲੋਕਾਂ ਨੂੰ ਕੀ ਮੈਸੇਜ ਜਿਹੜੇ ਖੌਫ 'ਚ ਆਏ ਹੋਏ ਨੇ ਵੀ?
ਡਰਨ ਦੀ ਲੋੜ ਨਹੀਂ, Punjab ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਇੱਥੇ ਤਾਂ ਐਡੇ ਐਡੇ ਸੂਰਬੀਰ ਪੈਦਾ ਹੋਏ ਆ। ਇਹ ਬੰਬਾਂ ਬੁੰਬਾਂ ਦੇ ਤਾਂ ਮੁੱਠੀ 'ਚ ਲੈ ਕੇ ਆਪ ਉਲਟ ਮਾਰਨ ਵਾਲੇ ਬੰਬ ਨੇ ਜਿਹੜੇ Punjab ਦੇ ਲੋਕ ਨੇ। ਇਹ Punjab ਦੀ ਧਰਤੀ ਤੇ ਜਿਹੜਾ ਜਿਹਨੇ ਜਨਮ ਲੈ ਲਿਆ, ਉਹ ਡਰ ਦੇ ਨਾਮ ਦੇ ਨਾਲ ਨਹੀਂ ਜੀਣ ਵਾਲਾ। Punjab ਦੇ ਲੋਕ ਤਾਕਤਵਰ ਔਰ ਦੇਸ਼ ਭਗਤ ਨੇ।
ਤੇ ਜਿਹੜੀ ਕਾਂਗਰਸ ਦੀ ਸੀਟ ਦਾ ਭਰਤ ਭੂਸ਼ਣ ਆਸ਼ੂ ਤੇ ਆਮ ਪਾਰਟੀ ਦੇ ਚਿਹਰੇ ਸਾਹਮਣੇ ਆਏ, ਕਿਵੇਂ ਜਿਮਨੀ ਚੋਣਾਂ ਨੂੰ ਸਮਝਦੇ ਹੋ ਵੀ ਦੋਵੇਂ?
ਦੇਖੋ, ਜਿਹਨੇ ਕੰਮ ਕਰਨਾ ਉਹਨੂੰ ਲੋਕਾਂ ਨੇ ਲਾਇਕ ਕਰਨਾ, ਜਿਹੜਾ ਕੰਮ ਕਰੂਗਾ ਉਹਨੂੰ ਇਹ ਲਾਇਕ ਕਰੂਗੇ ਲੋਕ।
ਇੱਕ ਕਾਫੀ ਜਿਹੜਾ ਵਿਵਾਦ ਦੇਖਣ ਨੂੰ ਸੁਣਨ 'ਚ ਆ ਰਿਹਾ ਕਿ ਕਾਂਗਰਸ ਪਾਰਟੀ ਚੱਲਦਾ ਪਿਆ, ਪ੍ਰਧਾਨ ਸਾਹਿਬ ਨਹੀਂ ਆ ਰਹੇ ਹੈਗੇ, ਕਹਿੰਦੇ ਰੌਲਾ ਪਿਆ ਹੋਇਆ ਫਿਰ।
ਇਹਨਾਂ ਦਾ ਆਪਸ 'ਚ ਹੀ ਕਾਟੋ ਕਲੇਸ਼ ਨਹੀਂ ਖਤਮ ਹੁੰਦਾ। ਇਹ ਤਾਂ ਦੇਖਿਓ ਤੁਸੀਂ, ਜਦੋਂ ਇਲੈਕਸ਼ਨਾਂ ਦਾ ਰਿਜ਼ਲਟ ਆ ਜਾਣਾ, ਉਹਨੇ ਕਹਿਣਾ ਇਹਨੇ ਹਰਾਤਾ ਮੈਨੂੰ, ਉਹਨੇ ਕਹਿਣਾ ਇਹਨੇ ਹਰਾਤਾ। ਇਹ ਇਸੇ ਕੰਮ ਦੇ ਵਿੱਚ ਹੀ ਕਾਂਗਰਸ ਨੇ ਗੁੰਮੇ ਰਹਿਣਾ ਵਾ। ਆਪਾਂ ਇਹਨਾਂ ਵੱਲ ਘੱਟ ਧਿਆਨ ਦੇ ਕੇ ਆਪਣੇ ਵਿਕਾਸ ਨੂੰ ਔਰ ਆਪਣੇ Punjab ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਈਏ।
ਠੀਕ।
ਸਰ, ਜਿਹੜੇ ਬਾਜਵਾ ਸਾਹਿਬ ਉਹ ਕਹਿੰਦੇ ਪੁਲਿਸ ਦਾ ਪ੍ਰੈਸ਼ਰ।
ਧੰਨਵਾਦ। ਕਹਿਣ ਨੂੰ ਕੀ ਆ, ਪੁਲਿਸ ਦਾ ਦਬਾਅ ਪਾ ਕੇ ਗੱਲ ਤੁਸੀਂ ਕਹੀ ਕਿ ਪੁਲਿਸ ਨੇ ਕਹੀ? 32 ਬੰਬ ਜਿਹੜੇ ਜਿੰਦੇ ਨੇ ਦੱਸ ਦੋ। ਪੁਲਿਸ ਨੇ ਤਾਂ ਪੁੱਛਣਾ ਹੀ ਹੈ ਨਾ ਵੀ ਤੈਨੂੰ ਬੰਬਾਂ ਦਾ ਪਤਾ ਵਾ ਤਾਂ ਤੂੰ ਦੱਸ। ਜੇ ਉਹਨੂੰ ਪਤਾ ਵਾ ਤਾਂ ਉਹਨੂੰ ਦੱਸਣੇ ਚਾਹੀਦੇ ਆ ਵੀ ਜਿੰਦਾ ਬੰਬ ਕਿਹਦੇ ਕੋਲ ਆ। ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਰੱਬ ਨਾ ਕਰੇ, ਤੇ ਫਿਰ ਪ੍ਰਤਾਪ ਸਿੰਘ ਬਾਜਵੇ ਨੂੰ ਵਿੱਚ ਲੈਣਾ ਪਊਗਾ ਉਸ ਪਰਚੇ ਦੇ।
ਉਹ ਕਿਹੜੇ ਸੂਤਰ ਨੇ ਜੀ ਜਿਹੜੇ ਉਹ ਕਹਿ ਰਹੇ ਵੀ ਸੂਤਰਾਂ ਤੋਂ ਹਵਾਲੇ ਤੋਂ ਪਤਾ ਲੱਗਿਆ, ਕਿਹੜੇ ਸੂਤਰ ਨੇ ਉਹ?
ਇਹੀ ਸੂਤਰ ਤਾਂ ਅਸੀਂ ਪੁੱਛਦੇ ਹਾਂ, ਇਹੀ ਮੀਡੀਆ ਪੁੱਛਦਾ ਫਿਰਦਾ। ਹੁਣ ਕਹਿੰਦੇ ਆ ਮੈਂ ਸੂਤਰਾਂ ਦਾ ਨਾਮ ਨਹੀਂ ਦੱਸਣਾ। ਉਹ ਬੰਦਾ ਦੇਸ਼ ਦੇ ਵਿੱਚ ਰਹਿਣ ਦਾ ਹੱਕ ਰੱਖਦਾ ਜਿਹੜਾ ਦੇਸ਼ ਦੇ ਅੰਦਰ ਕੋਈ ਅੱਤਵਾਦ ਦੀ ਘਟਨਾ ਵਾਪਰਨੀ ਹੋਵੇ, ਉਹਨੂੰ ਪਤਾ ਹੋਵੇ, ਉਹਨੂੰ ਕਿਉਂ ਨਹੀਂ ਏਜੰਸੀਆਂ ਪੁੱਛਗਿੱਛ ਕਰੂਗੀਆਂ, ਕਿਉਂ ਨਹੀਂ ਪੁਲਿਸ ਪੁੱਛਗਿੱਛ ਕਰੂਗੀ? ਬਿਲਕੁਲ ਕਰੂਗੀ ਉਹਨੂੰ ਪੁੱਛਗਿੱਛ।
ਠੀਕ ਹੈ ਜੀ,
ਇਹ ਹੱਕ ਬਣਦਾ ਵਾ, ਪੁਲਿਸ ਦੀ ਡਿਊਟੀ ਆ, ਜਿੱਥੇ ਕਿਤੇ ਉਹਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ। ਉਹਨਾਂ ਨੇ ਤਾਂ ਆਪਣੇ ਬਿਆਨਾਂ ਦੇ ਵਿੱਚ ਕਿਹਾ ਵਾ, ਉਹ ਤਾਂ ਹੁਣ ਆਪਣੇ ਬਿਆਨਾਂ ਤੋਂ ਤਾਂ ਨਹੀਂ ਭੱਜ ਸਕਦੇ, ਜਾਂ Punjab ਦੇ ਲੋਕਾਂ ਤੋਂ ਮਾਫੀ ਮੰਗਣ ਵੀ ਮੈਂ ਸਿਰਫ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ ਜਾਂ ਕਾਂਗਰਸ 'ਚ ਆਪਣੇ ਨੰਬਰ ਬਣਾਉਣ ਲਈ ਇਹ ਬਿਆਨ ਦਿੱਤੇ ਸੀਗੇ, ਉਹਦੀ ਮੈਂ Punjab ਦੇ 3 ਕਰੋੜ ਲੋਕਾਂ ਕੋਲੋਂ ਮਾਫੀ ਮੰਗ ਲੈਣ, ਲੋਕ ਕਹਿ ਦੂਗੇ ਵੀ ਠੀਕ ਆ ਜੀ, ਛੱਡ ਦਿਓ ਹੁਣ ਇਹਨਾਂ ਨੂੰ।
ਠੀਕ ਹੈ।
ਬਹੁਤ ਬਹੁਤ ਧੰਨਵਾਦ।